ਗੁਰ ਪਰਮੇਸ਼ਰ ਕਰਨਹਾਰ। ਸਗਲ ਸ੍ਰਿਸ਼ਟੀ ਕੋ ਤੇ ਆਧਾਰ। ਗੁਰ ਕੀ ਸੇਵਾ ਕਰੋ ਦਿਨ ਰਾਤ। ਗੁਰ ਕੀ ਸੇਵਾ ਕਰੋ ਦਿਨ ਰਾਤ। ਸੂਖ ਸਹਿਜ ਮਨ ਆਵੈ ਸਾਥ। ਸੂਖ ਸਹਿਜ ਦੂਖ ਦਰਦ ਤਿਸ ਤਨ ਤੇ ਜਾਏ। ਭੂਪਤ ਸਤਿਗੁਰ ਕਾਟੈ, ਜਨਮ ਜਨਮ ਕਾ ਟੂਟਾ ਕਾਟੈ।
ਅਸੀਂ ਚਾਹ ਚੂਹ ਚੜਾਉਣੀ ਹੈ।
ਸਾਡਾ ਮਹੀਨੇ ਮਹੀਨਾ ਹੋ ਗਿਆ ਸੀ ਲੱਗੇ ਨੂੰ। ਅਸੀਂ ਪੱਟਿਆ ਨਹੀਂ ਅਜੇ। ਮੌਸਮ ਖਰਾਬ ਤਾਂ ਪੱਟ ਕੇ ਰੱਖ ਹੁੰਦੇ, ਚੰਗੇ ਰਹਿੰਦੇ, ਹੁਣ ਤਾਂ ਪੱਟ ਲੈਣੇ।
ਸਾਧ ਸੰਗਤ ਜੀ, ਇਹ ਠੰਡਾ ਬੁਰਜ ਹੈ ਜਿੱਥੇ ਦਾਦੀ ਮਾਂ ਛੋਟੇ ਸਾਹਿਬਜ਼ਾਦੇ ਦੇ ਨਾਲ ਸਮਾਂ ਬਿਤਾਇਆ ਤੇ ਅੰਦਰ ਤੁਸੀਂ ਦਰਸ਼ਨ ਦਾਰ ਕਰਕੇ ਆਏ ਹੋ। ਠੰਡੇ ਬੁਰਜ ਦੀ ਪਰਿਕਰਮਾ ਦੇ ਵਿੱਚ ਇਸ ਵੇਲੇ ਤੁਸੀਂ ਦਰਸ਼ਨ ਦੀਦਾਰ ਕਰ ਰਹੇ ਹੋ। ਬੜਭਾਗੇ ਹੋ ਤੁਸੀਂ ਤੇ ਅਸੀਂ ਵੀ ਜਿਨ੍ਹਾਂ ਨੂੰ ਇਸ ਭਾਗ ਪ੍ਰਾਪਤ ਹੋਇਆ।
ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭੈਣ ਭਰਾਵਾਂ ਨੂੰ ਡਾਕਟਰ ਬੈਂਸ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਫਸੋਸ ਅੱਜ ਅਸੀਂ ਉਸ ਤੀਰਥ ਸਥਾਨ ਤੇ ਆਏ ਹਾਂ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰੀ ਦੀ ਸ਼ਹੀਦੀ ਹੁੰਦੀ ਹੈ। ਸਰਹੰਦ ਦੇ ਵਿੱਚ ਆਏ ਹਾਂ ਤੇ ਬਹੁਤ ਹੀ ਬਸ ਕਿਆ ਕਹੀਏ, ਮਨ ਭਾਵੁਕ ਆ ਤੇ ਬੜੀ ਕਹਿ ਨਹੀਂ ਸਕਦਾ ਮੈਂ, ਤੇ ਬਾਰ-ਬਾਰ ਇਹੀ ਬੇਨਤੀ ਕਰਦਾ ਕਿ ਜੇਕਰ ਆਪਣੇ ਤੁਹਾਡੇ ਕੋਲ ਥੋੜ੍ਹਾ ਵੀ ਸਮਾਂ ਆਪਣੀ ਜ਼ਿੰਦਗੀ ਦੇ ਵਿੱਚੋਂ ਨਿਕਲਦਾ ਤੇ ਆਪਣੇ ਸ਼ਹੀਦਾਂ ਨੂੰ ਯਾਦ ਜ਼ਰੂਰ ਕਰੋ, ਛੋਟੇ ਸਾਹਿਬਜ਼ਾਦਿਆਂ ਨੂੰ ਆਣ ਕੇ ਜ਼ਰੂਰ ਮਿਲੋ, ਅਨੰਦਪੁਰ ਸਾਹਿਬ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਜ਼ਰੂਰ ਮਿਲੋ, ਤਾਂ ਸਾਨੂੰ ਪਤਾ ਲੱਗੂਗਾ ਕਿ ਸਾਡਾ ਧਰਮ ਤੇ ਅਸੀਂ ਕਿਹਨਾਂ ਦੀ ਬਦੌਲਤ ਸਾਹ ਲੈਣ ਦੇ ਯੋਗ ਹੋਏ ਹਾਂ। ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਆਜ਼ਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖਿਰ ਵਿੱਚ ਇੱਕ ਫਿਰ ਬੇਨਤੀ, ਜੇਕਰ ਤੁਸੀਂ ਚਾਹੁੰਦੇ ਹੋ ਦੇਸ਼ ਪਰਦੇਸ਼ ਵਿੱਚ ਵਧੀਆ ਵਧੀਆ ਜਗ੍ਹਾ, ਖੂਬਸੂਰਤ ਜਗ੍ਹਾ ਦੇ ਆਨੰਦ ਮਾਣਨੇ, ਧਾਰਮਿਕ ਸਥਾਨਾਂ, ਗੁਰਦੁਆਰਿਆਂ ਜਾਂ ਹੋਰ ਅੱਛੇ ਲੋਕਾਂ ਨਾਲ ਮੇਲ ਮਿਲਾਪ ਤੇ ਅੱਛੇ ਲੋਕਾਂ ਨਾਲ ਗੱਲਬਾਤ ਕਰਨ ਲਈ, ਤੇ ਬਣੇ ਰਹੋ ਮੇਰੇ ਪਿਆਰੇ ਜਿਹੇ channel Desh Pardesh Tour with me ਦੇ ਨਾਲ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਲਿਖਿਓ, ਆਪਣੇ ਦੇਸ਼ ਦਾ ਤੇ ਆਪਣਾ ਨਾਮ ਕੰਟਰੀ ਦਾ ਜ਼ਰੂਰ ਲਿਖਿਓ ਤੇ ਲਾਸਟ ਵਿੱਚ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਆਪ ਜੀ ਦਾ ਦਿਲੋਂ ਧੰਨਵਾਦੀ ਹੋਵਾਂਗਾ। ਧੰਨਵਾਦ। ਡਾਕਟਰ ਬੈਂਸ, ਸਤਿ ਸ਼੍ਰੀ ਅਕਾਲ।